ਆਹੋ ਮਹਾਂਪੁਰਖ। ਇਹ ਤਾਂ ਮੈਂ ਅੱਗੇ ਵੀਰ ਨੂੰ ਦੱਸਣ ਡਿਆ, ਬੜਾ ਹੱਲਾ ਮੇਰੇ ਤੇ ਹੋਇਆ ਸੀ ਦੋ ਹਜ਼ਾਰ ਸੱਤ ਚ। ਮੈਂ ਤੇ ਮਹਾਂਪੁਰਖਾਂ ਨੇ ਕੀਤੀ ਕਿਰਪਾ ਮੇਰੇ ਤੇ, ਮੈਂ ਠੀਕ ਨਹੀਂ ਰਿਹਾ।
ਅੱਛਾ।
ਮੈਂ ਤੇ ਡੇਢ ਮਹੀਨਾ ਰਿਹਾ ਹੋਣਾ ਗੁਰਦੁਆਰੇ ਹੀ, ਤੇ ਬਾਬਾ ਜੀ ਨੇ ਮੁੜ ਕੇ ਕਿਰਪਾ ਕੀਤੀ।
ਹੂੰ। ਅੱਛਾ।
ਮੇਰੀ ਦੋ ਹਜ਼ਾਰ ਚ ਮੇਰੇ ਹਿਸਾਬ ਨਾਲ ਉਦੋਂ ਮੈਂ ਅਠਾਰਾਂ ਕੁ ਸਾਲਾਂ ਦਾ, ਸਤਾਰਾਂ ਅਠਾਰਾਂ ਸਾਲਾਂ ਦਾ ਹੋਊਗਾ, ਮੇਰੇ ਕੈਨੇਡਾ ਦੀ ਗੱਲ ਹੋ ਗਈ। ਤੇ ਮੈਂ ਸਤਾ- ਸੱਤ 'ਚ ਚੱਲ ਗਿਆ ਡੀ ਏ ਵੀ।
ਅੱਛਾ। ਹੂੰ।
ਮੇਰੀ ਕੈਨੇਡਾ ਦੀ ਗੱਲ ਹੋ ਗਈ ਤੇ ਬਾਅਦ ਚ ਨਾ ਇੱਥੇ ਮੈਚ ਸੀ ਠੱਠੇ ਘਰਿਆਲੇ ਲਾਗੇ, ਮੇਰੀ ਡਿਸਕ ਜੀ ਹਿੱਲ ਗਈ ਤੇ ਮੁੜ ਕੇ ਭੈਣ ਚੋਦ ਉਹ ਸਹੀ ਨਹੀਂ ਹੋਈ ਵਾਹਵਾ ਚਿਰ ਹੀ।
ਹੂੰ। ਹੂੰ।
ਮੁੜ ਕੇ ਮੈਂ ਇੱਥੇ ਗੁਰਦੁਆਰਾ ਸੇਵਾ ਸੁਵਾ ਕਰਦਾ ਰਿਹਾ ਤੇ ਪ- ਪਤਾ ਨਹੀਂ ਸਰੀਰ ਨਹੀਂ ਠੀਕ ਜਿਹਾ ਰਿਹਾ, ਵਾਹਵਾ ਬਿਮਾਰ ਬਮੂਰ ਜਿਹਾ ਹੋ ਗਿਆ ਮੈਂ।
ਹਾਂ। ਹੂੰ।
ਬਾਬਾ ਨੇ ਬਾਬਾ ਟੜ ਤੋਂ ਇਹਦੇ ਨਾਲ ਚੱਲ ਗਿਆ ਸੇਵਾ ਤੇ।
ਹੂੰ। ਆ ਲੱਗੀ ਫੋਟੋ ਅੰਦਰ ਵੇਖਣ ਦੇ।
ਹਾਂ, ਇਹਦੇ ਨਾਲ ਸੇਵਾ ਤੇ ਚੱਲ ਗਿਆ ਬਾਬਾ ਜੀ ਮੈਂ ਪਟਿਆਲਾ, ਉੱਥੇ ਮੈਂ ਜ਼ਿਆਦਾ ਹੀ ਢਿੱਲਾ ਹੋ ਗਿਆ।
ਆਹੋ ਆਹੋ।
ਉਸ ਤੋਂ ਬਾਅਦ 'ਚ ਫਿਰ ਬਾਬਾ ਜੀ ਕਹਿੰਦੇ ਵੀ ਭਲਵਾਨ ਨੂੰ ਇੱਥੇ ਲੈ ਆਓ, ਆਪਣਾ ਵਾਹਵਾ ਪ੍ਰੇਮ ਹੈ ਮਹਾਂਪੁਰਖਾਂ ਨਾਲ। ਮੇਰੇ ਨਾਲ ਦਾ ਬ੍ਰਦਰ ਮੇਰੇ ਹੋ ਗਏ ਵੀਹ ਬਾਈ ਸਾਲ ਉੱਥੇ ਹੀ ਸੇਵਾ ਕਰਦਾ।
ਦੱਸਣ ਦਿਆ ਸੀ ਵੀ ਉਹ ਵਿਵੇਕ ਜੇ
ਆਹੋ ਢਿੱਡੇ।
ਹਾਂ ਹਾਂ।
ਪਿੱਛੇ ਹੀ।
ਹੂੰ।
ਉਹ ਮੈਂ ਮੁੜ ਕੇ ਢਿੱਲਾ ਵਾਹਵਾ ਹੋ ਗਿਆ ਤੇ ਫਿਰ ਮੈਨੂੰ ਇੱਥੇ ਲੈ ਆਏ ਬਾਬਾ ਜੀ ਕੋਲ।
ਹੂੰ।
ਮੈਂ ਇੱਕ ਕੁਆਂਟਲ ਮੇਰੇ ਕੋਲੋਂ ਪੰਜ ਸੱਤ ਕਿਲੋ ਭਾਰ ਹੁੰਦਾ ਸੀ ਮੇਰਾ, ਮੇਰਾ ਤਾਂ ਸੱਠ ਕਿਲੋ ਭਾਰ ਰਹਿ ਗਿਆ ਸੀ ਸਾਰਾ ਹੀ।
ਅੱਛਾ। ਹਾਂ।
ਮੈਂ ਵਾਹਵਾ ਡਾਊਨ ਹੋ ਗਿਆ। ਫਿਰ ਰਾਤ ਨੂੰ ਬਾਬਾ ਜੀ ਨੇ ਬਚਨ ਲਾਇਆ, ਫਿਰ ਦਿਨੇ ਬਾਬਾ ਜੀ ਨੇ ਬਚਨ ਲਾਇਆ ਵੀ ਭਲਵਾਨ ਨੂੰ ਐ ਪਲੰਘੇ ਤੇ ਸਵਾਇਆ ਕਰੋ, ਬਾਪੂ ਸੌਂ ਸੌਂ ਦਾ ਪਲੰਘਾ ਹੈਗਾ, ਮੈਨੂੰ ਉਹਦੇ ਤੇ ਸਵਾਈ ਰੱਖਿਆ ਮੈਂ।
ਅੱਛਾ। ਅੱਛਾ।
ਤੇ ਫਿਰ ਮਹਾਂਪੁਰਖਾਂ ਨੇ ਕਿਰਪਾ ਕੀਤੀ, ਮੈਂ ਡੇਢ ਡੇਢ ਕੁ ਮਹੀਨੇ ਦੇ ਵਿੱਚ ਵਿੱਚ ਸਹੀ ਹੋਇਆ। ਇਹ ਮਹਾਂਪੁਰਖਾਂ ਨੇ ਕਿਰਪਾ ਕੀਤੀ।
ਕਰਮਾਂ ਵਾਲੀ ਹੈ ਜੀ।
ਹਾਂ, ਉਦਾਂ ਥੋੜੀ।
ਨਹੀਂ ਉੱਦਾਂ ਨਹੀਂ, ਉੱਦਾਂ ਜ਼ਿਆਦਾ ਹੋ ਗਿਆ, ਪਤਾ ਹੀ ਨਹੀਂ ਕੀ ਚੱਕਰ ਹੋਇਆ ਕੀ ਨਹੀਂ। ਕੋਈ ਮੰਨ ਕੇ ਚੱਲੋ ਵੀ ਡਿਸਕ ਪੀੜ ਹੁੰਦੀ ਸੀ, ਢਿੱਲਾ ਹੋ ਗਿਆ, ਮਹਾਂਪੁਰਖਾਂ ਨੇ ਥਾਪੀ ਦਿੱਤੀ, ਡਿਸਕ ਵੀ ਸਹੀ ਹੋ ਗਿਆ, ਲੱਕ ਵੀ ਸਹੀ ਹੋ ਗਿਆ।
ਹੂੰ। ਹੂੰ। ਅੱਛਾ।
ਹਾਂ, ਲੱਕ ਵੀ ਸਹੀ ਹੋ ਗਿਆ, ਚ- ਚਮਤਕਾਰ ਹੋਇਆ ਵੇਖ ਲਓ।
ਹੂੰ। ਹੂੰ।
ਤੇ ਜਿਹੜੇ ਜਿਹੜੇ ਕਈ ਕੁਝ ਕਹੀ ਜਾਂਦੇ ਕਹੀ ਜਾਂਦੇ ਆ, ਪਰ ਸਾਡੇ ਭਾਅ ਦਾ ਤੇ ਰੱਬ ਆ ਨਾ ਉਹ।
ਹੂੰ। ਬਰਾਬਰ ਬਰਾਬਰ।
ਹਾਂ।